ਸਿਮਰਨ ਤਾਂ ਅਸੀਂ ਵੀ ਕਰਦੇ ਹਾਂ, ਪਰ ਕਦੀ ਮਹਿਸੂਸ ਨਹੀਂ ਹੋਇਆ ਕਿ ਸਾਡੀ ਨਾਭੀ ਤੋਂ ਵੀ ਊਰਜਾ ਉੱਠ ਕੇ ਉੱਪਰ ਵੱਲ ਨੂੰ ਆਉਂਦੀ ਆ। ਜੋ ਤੁਸੀਂ ਦੱਸਦੇ ਹੋ ਕਿ ਬੰਦੇ ਦੀ ਸੋਚ ਬਦਲ ਜਾਂਦੀ, ਕਾਇਆ ਬਦਲ ਜਾਂਦੀ, ਇਹ ਐਕਸਪੀਰੀਅੰਸ ਸਾਡੇ ਨਾਲ ਨਹੀਂ ਹੋਏ। ਤੁਸੀਂ ਬ੍ਰਹਮ ਅਗਨ ਦੀ ਵੀ ਗੱਲ ਕਰਦੇ ਹੋ ਕਿ ਸਿਮਰਨ ਕਰਨ ਦੇ ਨਾਲ ਬ੍ਰਹਮ ਅਗਨ ਪੈਦਾ ਹੁੰਦੀ ਹੈ, ਪਰ ਸਾਨੂੰ 10-10, 15-15 ਸਾਲ ਹੋ ਗਏ, ਸਾਡੇ ਨਾਲ ਕਦੀ ਅਜਿਹਾ ਅਨੁਭਵ ਨਹੀਂ ਹੋਇਆ। ਸਾਡੇ ਨਾਭੀ ਦੇ ਵਿੱਚੋਂ ਜੋ ਊਰਜਾ ਉਤਪੰਨ ਹੋ ਕੇ, ਪੈਦਾ ਹੋ ਕੇ ਉੱਪਰ ਨੂੰ ਜਾਵੇਗੀ, ਇਹ ਤਰੀਕੇ ਦੇ ਨਾਲ ਜਾਵੇਗੀ। ਨਾਭੀ ਤੋਂ ਊਰਜਾ ਪੈਦਾ ਹੋ ਕੇ ਉੱਪਰ ਨੂੰ ਜਾਣਾ, ਇਹਦੇ ਵਾਸਤੇ ਸਾਨੂੰ ਸਹੀ ਵਿਧੀ ਅਪਣਾਉਣੀ ਪਵੇਗੀ। ਵਾਸ਼ਨਾਵਾਂ ਸ਼ਾਂਤ ਨਹੀਂ ਹੋਈਆਂ, ਉੱਦਾਂ ਹੀ ਚੱਲੀ ਜਾਂਦੀਆਂ। ਸਾਡੀ ਸੋਚ ਨਹੀਂ ਬਦਲੀ, ਨਿਗਾਹ ਨਹੀਂ ਬਦਲੀ, ਸਾਡੇ ਸੁਣਨ ਦੀ ਅਵਸਥਾ ਨਹੀਂ ਬਦਲੀ। ਕਿਉਂ ਨਹੀਂ ਬਦਲੀ? ਕਿਉਂਕਿ ਸਾਡੇ ਅੰਦਰ ਉਹ ਬ੍ਰਹਮ ਅਗਨ ਪੈਦਾ ਨਹੀਂ ਹੋਈ। ਅਸੀਂ ਉਸ ਤਰੀਕੇ ਦੇ ਨਾਲ ਸਿਮਰਨ ਨਹੀਂ ਕੀਤਾ। ਹੁਣ ਕਿਸੇ ਜੀਵ ਨੂੰ ਬਿਮਾਰੀ ਲੱਗਦੀ ਆ, ਡਾਕਟਰ ਸਭ ਤੋਂ ਪਹਿਲਾਂ ਬਿਮਾਰੀ ਮਰੀਜ਼ ਦੀ ਵੇਖਦਾ ਆ। ਹੁਣ ਦੋ ਤਰ੍ਹਾਂ ਦੇ ਮਰੀਜ਼ ਆ, ਇੱਕ ਨੂੰ ਤਾਂ ਹਲਕੀ ਜਿਹੀ ਸ਼ੂਗਰ ਹੋ ਗਈ ਤੇ ਦੂਸਰੇ ਜੀਵ ਦੀ ਜੋ ਸ਼ੂਗਰ ਹੈ ਉਹ 400, 500 ਤੱਕ ਰਹਿੰਦੀ ਆ। ਹੁਣ ਸੋਚਣ ਵਾਲੀ ਗੱਲ ਆ ਕਿ ਕੀ ਦੋਹਾਂ ਨੂੰ ਸੇਮ ਦਵਾਈ ਦਿੱਤੀ ਜਾਵੇਗੀ? ਡਾਕਟਰ ਕੀ ਕਰੇਗਾ ਕਿ ਜਿਹਦੀ ਤਾਂ ਸ਼ੂਗਰ 450, 500 ਤੱਕ ਜਾਂਦੀ ਆ, ਉਹਨੂੰ ਹਾਈ MG ਵਾਲੀ ਗੋਲੀ ਲਾਵੇਗਾ ਤੇ ਹੋ ਸਕਦਾ ਉਹਨੂੰ ਦਿਨ ਦੇ ਵਿੱਚ ਦੋ ਵਾਰ ਗੋਲੀ ਖਾਣੀ ਪਵੇ, ਸਵੇਰ ਨੂੰ ਤੇ ਸ਼ਾਮ ਨੂੰ। ਤੇ ਜਿਸ ਜੀਵ ਨੂੰ ਬਹੁਤ ਹਲਕੀ ਜਿਹੀ ਸ਼ੂਗਰ ਉਹਦੀ ਉੱਪਰ ਗਈ ਆ, ਉਹਨੂੰ ਹੋ ਸਕਦਾ ਕਿ ਉਹ 10-15 ਦਿਨ ਹੀ ਗੋਲੀ ਲਾਵੇ, ਇੱਕ ਦਿਨ ਛੱਡ ਕੇ ਵੀ ਲਾ ਸਕਦਾ, ਇੱਕ ਦਿਨ ਦੀ ਇੱਕ ਵੀ ਲਾ ਸਕਦਾ, ਤੇ ਉਹਨੂੰ ਥੋੜ੍ਹੀ MG ਦੀ ਗੋਲੀ ਲੱਗੂਗੀ। ਇਸੇ ਤਰ੍ਹਾਂ ਹੁਣ ਕਈ ਜੀਵਾਂ ਦੇ ਵਿਚਾਰ ਘੱਟ ਹੁੰਦੇ ਆ, ਉਹ ਹਲਕਾ ਜਿਹਾ ਸਿਮਰਨ ਕਰਦੇ। ਇੱਕ ਗੁਰਮੁਖ ਇੰਗਲੈਂਡ ਦੇ ਸੀ, ਉਹਨਾਂ ਦਾ ਅਸੀਂ ਸੁਣਿਆ ਸੀ ਪ੍ਰੈਕਟੀਕਲ, ਕਹਿੰਦੇ ਅਸੀਂ ਪਹਿਲੇ ਦਿਨ ਹੀ ਕਹਿੰਦੇ ਸਿਮਰਨ ਕੀਤਾ, ਸਾਡੇ ਅੰਦਰ ਕਹਿੰਦੇ ਸਾਰੇ ਉਹ ਅੰਦਰੂਨੀ ਅਨੁਭਵ ਹੋਏ, ਜੋ ਬ੍ਰਹਮ ਅਗਨ ਅੰਦਰ ਪੈਦਾ ਹੋਈ ਆ, ਝਰਨੇ ਵਾਂਗ ਅੰਮ੍ਰਿਤ ਫੁੱਟਿਆ ਆ, ਉਹ ਕਹਿੰਦੇ ਪਹਿਲੇ ਦਿਨ ਹੀ ਸਾਨੂੰ ਮਹਿਸੂਸ ਹੋ ਗਿਆ। ਹੁਣ ਅਜਿਹੇ ਗੁਰਮੁਖਾਂ ਵੱਲ ਦੇਖ ਕੇ ਆਪਾਂ ਕਹਿੰਦੇ ਵੀ ਅਸੀਂ ਵੀ ਵਾਹਿਗੁਰੂ ਵਾਹਿਗੁਰੂ ਕਰਨਾ, ਆਪਾਂ ਵੀ ਲੱਗ ਗਏ, ਪਰ ਸਾਡੇ ਵਿਚਾਰ ਉਹਨਾਂ ਨਾਲੋਂ ਕਿਤੇ ਗੁਣਾ ਜ਼ਿਆਦਾ, ਸਾਡੇ ਵਿਚਾਰ ਉਹਨਾਂ ਨਾਲੋਂ ਬਹੁਤ ਜ਼ਿਆਦਾ ਨੇ। ਜੇ ਸਾਡੇ ਵਿਚਾਰ ਜ਼ਿਆਦਾ ਨੇ ਤਾਂ ਅਸੀਂ ਸਿਮਰਨ ਵੀ ਉਸੇ ਤਰੀਕੇ ਕਰਨਾ। ਹੁਣ ਆਪਾਂ ਇੱਥੇ ਗਲਤੀ ਕੀ ਕਰਦੇ ਰਹੇ ਹਾਂ? 10-15 ਸਾਲ ਆਪਾਂ ਸਿਮਰਨ ਕੀਤਾ, ਗਲਤੀ ਕੀ ਕੀਤੀ ਆ? ਦੇਖੋ, ਇੱਕ ਗੱਲ ਤਾਂ ਕਲੀਅਰ ਹੈ ਕਿ ਜਦ ਤੱਕ ਸਾਡੇ ਵਿਚਾਰ ਨਹੀਂ ਮਰਦੇ, ਉਦੋਂ ਤੱਕ ਸਿਮਰਨ ਜੋ ਆ ਉਹ 24 ਘੰਟੇ ਵਾਸਤੇ ਚੱਲੇਗਾ ਨਹੀਂ। ਆਪਾਂ ਸਿਮਰਨ ਕਰਦੇ ਰਹੇ ਹਾਂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹੁਣ ਇੰਨੀ ਕੁ ਆਵਾਜ਼ ਦੇ ਵਿੱਚ ਆਪਾਂ ਜਦੋਂ ਸਿਮਰਨ ਕਰਾਂਗੇ, ਸਾਡਾ ਧਿਆਨ ਨਹੀਂ ਜੁੜੇਗਾ, ਕਿਉਂਕਿ ਬਾਹਰ ਹੀ ਸ਼ੋਰ ਸ਼ਰਾਬੇ ਜੋ ਉਹਨਾਂ ਦਾ ਰੌਲਾ ਜ਼ਿਆਦਾ ਆ। ਸਾਡਾ ਧਿਆਨ ਕਿੱਥੇ ਚਲਾ ਜਾਵੇਗਾ? ਬਾਹਰ। ਅਸੀਂ ਧਿਆਨ ਕਿੱਥੇ ਜੋੜਨਾ ਸੀ? ਧੁਨ ਮਹਿ ਧਿਆਨ। ਹੁਣ ਧੁਨ ਦੇ ਵਿੱਚ ਧਿਆਨ ਲਾਉਣ ਵਾਸਤੇ ਸਭ ਤੋਂ ਪਹਿਲਾਂ ਇਸ ਮਨ ਦੀ ਇਸ ਤਰੀਕੇ ਦੇ ਨਾਲ ਕੁਟਾਈ ਕਰਨੀ ਆ ਕਿ ਇਹ ਸਾਡੀ ਗੱਲ ਨੂੰ ਸੁਣੇ।
ਜੋ ਅਸੀਂ ਇਹਨੂੰ ਸੁਣਾਉਣਾ ਚਾਹੁੰਦੇ ਹਾਂ ਮਨ ਨੂੰ, ਇਹ ਸੁਣੇ। ਹੁਣ ਉਹਦੇ ਵਾਸਤੇ ਇੱਕੋ ਇੱਕ ਤਰੀਕਾ ਆ, ਜਿਨ੍ਹਾਂ ਦੇ ਵਿਚਾਰ ਜ਼ਿਆਦਾ ਆ। ਵੈਸੇ ਤਾਂ ਸੰਗਤ ਦੇ ਵਿੱਚ ਸਿਮਰਨ ਕੀਤਾ ਜਾਵੇ, ਫਲ ਵੀ ਬਹੁਤ ਮਿਲਦਾ ਤੇ ਗਿਆਨ ਵੀ ਬਹੁਤ ਮਿਲਦਾ। ਘਰ ਦੇ ਵਿੱਚ ਬੈਠ ਕੇ ਸਿਮਰਨ ਕਰ ਸਕਦੇ ਹਾਂ, ਪਰ ਗੁਰਮੁਖਾਂ ਦੀ ਦੇਖ ਰੇਖ ਦੇ ਵਿੱਚ, ਜਿਸ ਵਿਧੀ ਦੇ ਨਾਲ ਆਪਾਂ ਸਿਮਰਨ ਦੱਸਣ ਲੱਗੇ ਹਾਂ। ਸੋ ਬੱਚੇ ਇਸ ਵਿਧੀ ਨੂੰ ਨਾ ਕਰਨ। ਉਹ ਆਪਾਂ ਬੱਚਿਆਂ ਨੂੰ ਤਾਂ ਸਧਾਰਨ ਹੀ ਵਾਹਿਗੁਰੂ ਵਾਹਿਗੁਰੂ, ਜੇ ਕਰਨਾ ਆ ਤਾਂ ਗੁਰਮੁਖਾਂ ਦੀ ਸੰਗਤ ਦੇ ਵਿੱਚ ਜਾ ਕੇ ਕਰ ਸਕਦੇ। ਕਿਸੇ ਗੁਰਮੁਖ ਦੀ ਕੋਈ ਸੁਰਤੀ ਜੁੜ ਜਾਵੇ ਤਾਂ ਗੁਰਮੁਖ ਆਪਣੇ ਆਪ ਹੀ ਦੇਖ ਲੈਂਦੇ ਆ। ਹੁਣ ਗਲਤੀ ਆਪਾਂ ਕੀ ਕਰਦੇ ਸੀ, ਸਾਡੇ ਅੰਦਰ ਕਿਉਂ ਨਹੀਂ ਉਹ ਊਰਜਾ ਪੈਦਾ ਹੋਈ? ਨਾਭੀ ਤੋਂ ਜੋ ਊਰਜਾ ਪੈਦਾ ਹੁੰਦੀ ਆ, ਜਿੱਥੇ ਚੋਟ ਵੱਜਦੀ ਆ, ਵਾਹਿਗੁਰੂ ਵਾਹਿਗੁਰੂ। ਫਿਰ ਤਰੀਕਾ ਵੀ ਕੀ ਹੋਇਆ? ਜੇ ਸਾਡੇ ਵਿਚਾਰ ਜ਼ਿਆਦਾ ਨੇ ਤਾਂ ਇਸ ਤਰੀਕੇ ਸਿਮਰਨ ਕਰੋ, ਵਾਹਿਗੁਰੂ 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 ਵਾਹਿਗੁਰੂ। ਜਦੋਂ ਵਾਹਿ ਕਹਿੰਦੇ ਆ ਨਾ, ਤਾਂ ਜਿਹੜਾ ਆਪਣਾ ਢਿੱਡ ਆ ਨਾ, ਧੁੰਨੀ ਦੇ ਲਾਗਿਓ ਲਾਗਿਓ, ਧਰਨ ਦੇ ਲਾਗਿਓ ਲਾਗਿਓ, ਉਹ ਅੰਦਰ ਥੋੜ੍ਹਾ ਜਿਹਾ ਖਿੱਚਿਆ ਜਾਂਦਾ। ਆਪਾਂ ਧਿਆਨ ਨਹੀਂ ਦੇਣਾ, ਬਸ ਜਦੋਂ ਆਪਾਂ ਵਾਹਿ ਬੋਲਣਾ ਨਾ, ਇਹਦਾ ਖਿੱਚ ਕੇ ਵਾਹਿਗੁਰੂ ਵਾਹਿਗੁਰੂ। ਹੁਣ ਇੰਨੀ ਸਿਮਰਨ ਨੂੰ ਉੱਚੀ ਕਰਨ ਦੀ ਲੋੜ ਕੀ ਪੈ ਗਈ ਸਾਨੂੰ? ਵਾਹਿਗੁਰੂ ਜੀ, ਬਾਣੀ ਸਾਨੂੰ ਇੰਜ ਕਹਿੰਦੀ ਆ ਕਿ ਮਨ ਜਿਹੜਾ ਆ ਨਾ, ਇਹ ਬੋਲਾ ਹੋ ਚੁੱਕਾ। ਕਾਹਦੇ ਵਿੱਚ? ਵਿਚਾਰਾਂ ਦੇ ਵਿੱਚ, ਮਾਇਆ ਦੇ ਵਿੱਚ। ਕਹਿੰਦੇ ਇਹਨੂੰ ਸ਼ਬਦ ਨਹੀਂ ਸੁਣਦਾ। ਹੁਣ ਬਾਹਰੀ ਕਨੈਕਸ਼ਨ ਜੇ ਆਪਾਂ ਤੋੜਨਾ ਹੈ ਨਾ, ਤਾਂ ਇਹਨੂੰ ਇੰਨੀ ਕੁ ਉੱਚੀ ਆਵਾਜ਼ ਆਪਣੀ ਹੀ ਸੁਣਾਉਣੀ ਪਵੇਗੀ। ਲਓ ਕਰਕੇ ਵੇਖੋ ਜੀ, ਆ ਜਿਹੜੇ 10-10, 15-15 ਸਾਲ ਕਹਿੰਦੇ ਆ ਨਾ, ਉਹ ਮਹੀਨੇ ਦੇ ਵਿੱਚ ਹੀ ਉਹਨਾਂ ਦੀ ਇਹ ਜਿਹੜੇ ਅਨੁਭਵ ਨਹੀਂ ਹੋਏ ਨਾ, ਊਰਜਾ ਪੈਦਾ ਹੋਣੀ, ਬਦਲਾਵ ਹੋਣੇ, ਬ੍ਰਹਮ ਅਗਨ ਪੈਦਾ ਹੋਣੀ। ਤੁਹਾਡੇ ਜਿਹੜੇ ਵਾਸ਼ਨਾਵਾਂ ਨੇ, ਦੇਖੋ ਕਿੱਦਾਂ ਸੜਦੀਆਂ, ਤੁਹਾਡੇ ਸਾਹਮਣੇ ਸੜ ਜਾਣੀਆਂ। ਤੁਸੀਂ ਆਪ ਖੁਦ ਵੇਖ ਕੇ ਹੈਰਾਨ ਹੋਵੋਗੇ ਕਿ ਇਹ ਕੀ ਹੋ ਗਿਆ, ਇਹ ਤਾਂ ਚਮਤਕਾਰ ਹੋ ਗਿਆ ਮੇਰੇ ਨਾਲ, ਮੇਰਾ ਤਾਂ ਜੀਵਨ ਬਦਲ ਗਿਆ। ਹੁਣ ਜਿਵੇਂ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਸਿਮਰਨ ਦੇ ਨੇ ਫਲ ਦੱਸੇ ਆ ਨਾ, ਉਹ ਫਲ ਸਾਨੂੰ ਦਿਸਣੇ ਸ਼ੁਰੂ ਹੋਣਗੇ ਵੀ ਆਹ ਆਹ ਫਲ ਹੁਣ ਸਾਨੂੰ, ਅਸੀਂ ਤਾਂ ਖੁਦ ਉਹ ਫਲ ਇਹ ਬੀਜ ਬੀਜ ਕੇ ਫਲ ਤੋੜੇ ਆ ਤੇ ਖਾਧੇ ਆ। ਪਰ ਇਹਦੇ ਲਈ ਸਿਮਰਨ ਇੱਦਾਂ ਕਰਨਾ ਪਊਗਾ, ਹੋ ਸਕੇ ਸੰਗਤ ਦੇ ਵਿੱਚ ਕਰੀਏ। ਸੋ ਬ੍ਰਹਮ ਅਗਨ ਨਹੀਂ ਪੈਦਾ ਹੋਈ, ਊਰਜਾ ਨਹੀਂ ਪੈਦਾ ਹੋ ਕੇ ਹਜੇ ਉੱਪਰ ਨੂੰ ਨਹੀਂ ਗਈ, ਇੱਥੋਂ ਹੀ ਊਰਜਾ, ਨਾਭੀ ਤੋਂ ਹੀ ਊਰਜਾ, ਉਹ ਬ੍ਰਹਮ ਅਗਨ ਪੈਦਾ ਹੋ ਕੇ ਸਾਡੇ ਅੰਦਰ ਬਲ ਪੈਦਾ ਹੁੰਦਾ, ਊਰਜਾ ਪੈਦਾ ਹੁੰਦੀ ਆ, ਸਾਡੇ ਰੋਮ ਰੋਮ ਦੇ ਵਿੱਚ ਇਹ ਊਰਜਾ ਜਾਂਦੀ ਆ। ਬਸ ਸਵਾਸਾਂ ਦੀ ਪ੍ਰਕਿਰਿਆ ਸਾਡੀ ਠੀਕ ਹੋ ਜਾਵੇ, ਸਵਾਸ ਲੈਣ ਦਾ ਸਾਨੂੰ ਤਰੀਕਾ ਆ ਜਾਵੇ, ਤਾਂ ਸਾਡਾ ਜੀਵਨ ਆਪਣੇ ਆਪ ਬਦਲੇਗਾ। ਜੇ ਸਰੀਰ ਦੇ ਵਿੱਚ ਕੋਈ ਦੁੱਖ ਰਹਿ ਵੀ ਗਿਆ ਆ, ਕੋਈ ਰੋਗ ਰਹਿ ਵੀ ਗਿਆ ਆ, ਤਾਂ ਆਪਾਂ ਕੋਈ ਵੀ ਹਾਏ ਹਾਏ ਨਹੀਂ ਕਰਾਂਗੇ, ਵਾਹਿਗੁਰੂ ਵਾਹਿਗੁਰੂ ਨਿਕਲੂਗਾ, ਮਾਲਕ ਦੇ ਭਾਣੇ ਵਿੱਚ ਰਵਾਂਗੇ। ਸੋ ਆਹੀ ਆਪਾਂ ਗਲਤੀ ਕਰਦੇ ਆ ਰਹੇ ਹਾਂ ਕਿ ਅਸੀਂ ਆਪਣੇ ਮਨ ਦੇ ਅਕੋਰਡਿੰਗ ਸਿਮਰਨ ਨਹੀਂ ਕੀਤਾ, ਦੂਜੇ ਵੱਲ ਵੇਖ ਲਿਆ ਕਿ ਉਹ ਹੌਲੀ ਕਰਦਾ ਆ, ਉਹ ਹੌਲੀ ਤਾਂ ਕਰਦਾ ਹੈ ਭਾਈ, ਉਹਦੀ ਅਵਸਥਾ ਕੁਝ ਬਣੀ ਹੋਈ ਆ। ਹੁਣ ਜਿਨ੍ਹਾਂ ਦੀ ਗਾਹਾਂ ਜਾ ਕੇ ਅਵਸਥਾ ਬਣ ਜਾਂਦੀ ਆ, ਉਹਨਾਂ ਤਾਂ ਇੱਕ ਵਾਰੀ ਵਾਹਿਗੁਰੂ ਕਿਹਾ ਤੇ ਉਹਨਾਂ ਦੀ ਖੇਡ ਬਣ ਜਾਂਦੀ ਆ, ਚਲੋ ਜੀ ਦੂਜੇ ਪਾਸੇ ਪਹੁੰਚ ਜਾਂਦੇ।
ਸੋ ਆਪਾਂ ਨਾਮ ਤੱਕ ਪਹੁੰਚ ਕਰਨੀ ਆ, ਆਪਣੇ ਮਨ ਨੂੰ ਸਹਿਜ ਵਿੱਚ ਲਿਜਾ ਕੇ। ਇਹ ਸਿਮਰਨ ਦਾ ਬਹੁਤ ਹੀ ਵਧੀਆ ਤਰੀਕਾ ਆ। ਪਰ ਹਰ ਸਮੇਂ ਵੀ ਇਹ ਸਿਮਰਨ ਨਹੀਂ ਇੱਦਾਂ ਕਰਨਾ। ਜਦੋਂ ਮਨ ਸਹਿਜ 'ਚ ਆ ਗਿਆ, ਵਾਹਿਗੁਰੂ, ਵਾਹਿਗੁਰੂ, ਇਸ ਤਰੀਕੇ ਸਿਮਰਨ ਕਰਦੇ ਕਰਦੇ ਆਪਾਂ ਮਨ ਨੂੰ ਸਹਿਜ ਦੇ ਵਿੱਚ ਲੈ ਜਾਣਾ।